ਰਹਿ ਜਾ ਅੱਜ।
ਨਹੀਂ ਨਹੀਂ, ਪਹਿਲਾਂ ਛੁੱਟੀਆਂ ਵੱਜ ਗਈਆਂ ਮੇਰੀਆਂ।
ਕੱਲ ਵੀ ਕੋਈ ਗੱਲਬਾਤ ਨਹੀਂ ਕਰੀ ਆਪਾਂ, ਅੱਜ ਗੱਲਬਾਤ ਕਰ ਲਾਂਗੇ ਕੋਈ।
ਕੋਈ ਨਾ, ਆ ਜਾ ਕੇ ਕਰ ਲਾਂਗੇ ਗੱਲਾਂ ਬਾਤਾਂ।
ਆ ਕੇ ਤਾਂ ਫਿਰ ਨੀਂਦ ਆਉਣ ਲੱਗ ਜਾਂਦੀ ਹੈ ਰਾਤ ਨੂੰ।
ਨਾ ਰਾਤ ਇੰਨੀ ਲੇਟ ਹੋ ਗਈ।
ਉਹ ਫਿਰ ਉਹਨਾਂ ਦਾ ਉਹ ਆਪਦੀ ਨਹੀਂ ਨਿਬੜਿਆ ਹੈਗਾ ਕੰਮ ਜਾ, ਕਦੇ ਆਹ ਕਰ ਲੈ, ਕਦੇ ਆਹ ਕਰ ਲੈ।
ਕਰਾਉਣੀਆਂ ਤਾਂ ਫੋਟੋਆਂ ਸੀਗੀਆਂ ਦੋ।
ਉਹ ਫੋਟੋਆਂ ਨਹੀਂ ਤੀ ਉਹ।
ਹਾਂ।
ਉਹ ਤਾਂ ਪਤਾ ਕੀ ਹੈ, ਜਿਵੇਂ ਪਹਿਲਾਂ ਤਾਂ ਆਹ ਕੈਂਠਾ ਕੂੰਠਾ ਜਾ ਪਾ ਲੈਂਦੇ ਤੀ ਹਨਾ, ਘੋੜੇ ਘਾੜੇ ਐ ਨਹੀਂ ਤੀ ਉਹਨਾਂ ਦਾ, ਬੜਾ ਵਧੀਆ ਸਿਸਟਮ ਜਾ।
ਆਹੋ ਆਹੋ ਆਹੋ, ਵਾਧੂ ਸਰੋਂ ਚ ਕੁੜੀ ਜਿਹੀ ਭੱਜਦੀ ਹੁੰਦੀ ਆ।
ਸਰੋਂ ਵਾਲਾ ਨਹੀਂ ਤੀ ਕੰਮ।
ਹਾਂ।
ਉਹਦਾ ਤਾਂ ਬੋਲਣ ਵਾਲੀਆਂ ਫੋਟੋਆਂ ਕਰੀਆਂ ਉਹਨਾਂ ਨੇ, ਬੋਲਣ ਵਾਲੀ ਵੀਡੀਓ ਬਣਾਈ ਹੈ।
ਬੋਲਣ ਵਾਲੀਆਂ ਫੋਟੋਆਂ ਕਿਹੜੀਆਂ ਹੁੰਦੀਆਂ ਨੇ?
ਬੋਲਣ ਵਾਲੀ ਵੀਡੀਓ ਬਣਾਈ ਆ ਉਹਨਾਂ ਨੇ ਤਾਂ।
ਹਾਂ।
ਜਿਵੇਂ ਯਾਰ ਮੈਂ ਤੈਨੂੰ ਹੁਣ ਖੜ ਜਾ, ਜਿਵੇਂ ਰਾਮਲੀਲਾ ਦੇਖਿਆ ਤੈਂ?
ਇੱਕ ਵਾਰੀ ਦੇਖੀ, ਛੋਟੀ ਜਿਹੀ ਹੁੰਦੀ ਸੀ ਉਦੋਂ ਮੈਂ।
ਜਿਵੇਂ ਰਾਮਲੀਲਾ ਮੈਂ ਤਾਂ ਕਰੀ ਵੀ ਆ ਰਾਮਲੀਲਾ, ਮੈਂ ਲਛਮਣ ਬਣਿਆ ਤੀ।
ਅੱਛਾ।
ਹਾਂ, ਜਿਵੇਂ ਰਾਮਲੀਲਾ 'ਚ ਸੀਨ ਨਹੀਂ ਬਣਾਉਂਦੇ ਹੁੰਦੇ?
ਆਹੋ।
ਹਾਂ, ਜਿਵੇਂ ਸੀਨ ਵਾਲੀ ਬਣਾਈ ਆ ਉਹਨਾਂ ਨੇ, ਜਿਵੇਂ ਪੁਰਾਣੀਆਂ ਫਿਲਮਾਂ ਵਾਲੀਆਂ ਹੁੰਦੀਆਂ ਜਿਹੜੀਆਂ ਸਤੀਸ਼ ਕੌਲ, ਰਾਜ ਬੱਬਰ, ਉਹ ਆਪਣਾ ਕੀ ਉਹਦਾ ਨਾਮ, ਹਾਂ।
ਹਾਂ, ਸਮਝ ਗਈ। ਹਾਂ, ਆਪ ਬੋਲ ਕੇ ਆਪ। ਹਾਂ, ਮੈਨੂੰ ਸਮਝ ਨਹੀਂ ਆ ਰਹੀ।
ਤੈਨੂੰ ਖੜ ਜਾ ਇੱਕ ਮਿੰਟ, ਮੇਰੀ ਗੱਲ ਸੁਣ।
ਹਾਂ।
ਜਿਵੇਂ ਮੈਂ ਰਾਂਝਾ, ਤੂੰ ਹੀਰ ਹੈ, ਮੈਂ ਤੇਰਾ ਇੱਥੇ ਇੰਤਜ਼ਾਰ ਕਰ ਰਿਹਾ, ਤੂੰ ਆਈ, ਠੀਕ ਹੈ?
ਅੱਛਾ, ਠੀਕ ਹੈ। ਹਾਂ, ਠੀਕ ਹੈ।
ਹਾਂ, ਗੁੱਗੂ ਗਿੱਲ ਵਾਂਗੂ, ਜਿਵੇਂ ਗੁੱਗੂ ਗਿੱਲ ਹੋ ਰਹੀ ਨਹੀਂ ਸੀ ਪਹਿਲਾਂ, ਉਵੇਂ ਹੀ ਆ ਕੰਮ ਸਾਰਾ, ਠੀਕ ਹੈ?
ਹਾਂ, ਅੱਛਾ,
ਮੈਂ ਹੁਣ ਇੱਥੇ ਤੇਰਾ ਇੰਤਜ਼ਾਰ ਕਰੂੰਗਾ, ਤੂੰ ਆਈ, ਠੀਕ ਹੈ?
ਠੀਕ ਹੈ, ਠੀਕ ਠੀਕ ਹੈ।
ਤੂੰ ਹੀਰ ਹੈ, ਭੁੱਲਣਾ ਨਹੀਂ ਕੀ ਆ ਤੂੰ, ਮੈਂ ਰਾਂਝਾ।
ਹੀਰ, ਠੀਕ ਹੈ।
ਚੱਲ ਹਾਂ, ਹਟ ਜਾ।
ਚਲ,
ਲੈ ਹੁਣ ਮੈਂ ਤੇਰਾ ਇੰਤਜ਼ਾਰ ਕਰ ਰਿਹਾ, ਠੀਕ ਹੈ?
ਠੀਕ ਹੈ, ਮੈਂ ਆਉਣਾ।
ਹਾਂ, ਤੂੰ ਆ ਜਾ। ਹਾਂ, ਤੂੰ ਉੱਥੇ ਆ ਰਹੀ ਹੈ, ਬੇਲੇ ਚ ਆ ਰਹੀ ਹੈ ਜਿੱਥੇ ਮੈਂ ਮੱਝਾਂ ਚਾਰਦਾ, ਠੀਕ ਹੈ?
ਠੀਕ ਹੈ, ਠੀਕ ਹੈ।
ਕਿੰਨਾ ਚਿਰ ਹੋ ਗਿਆ ਹੀਰ, ਇੰਨੀ ਵੇਟ ਕਰਾਏਂਗੀ ਹੁਣ ਤੂੰ? ਤੇਰਾ ਰੋਜ਼ ਦਾ ਕੰਮ ਹੋ ਗਿਆ ਇਹ।
ਰਾਂਝਿਆ, ਮੈਂ ਆ ਗਈ।
ਮੁੱਦਤਾਂ ਹੋ ਗਈਆਂ ਮੈਨੂੰ ਤੇਰੀ ਉਡੀਕ 'ਚ ਬੈਠਿਆਂ ਨੂੰ, ਇੰਨੀ ਲੇਟ, ਤੇਰਾ ਰੋਜ਼ ਦੀ ਕੰਮ ਹੋ ਗਿਆ ਇਹ।
ਤੈਨੂੰ ਕੀ ਪਤਾ ਮੈਂ ਕਿਵੇਂ ਨਿਕਲ ਕੇ ਆਈ ਆ ਘਰੋਂ? ਤੈਨੂੰ ਪਤਾ ਮੇਰੇ ਭਰਾ ਗੰਡਾਸਿਆਂ ਵਰਗੇ ਆ, ਉਹਨਾਂ ਦੇ ਹੱਥ ਵਿੱਚ ਗੰਡਾਸੇ ਹੁੰਦੇ ਆ।
ਓਏ ਲੱਖ ਗੰਡਾਸੇ ਹੋਣ, ਮੇਰੇ ਹੱਥ 'ਚ ਵੀ ਦਨਾਲੀ ਐ। ਜੇ ਤੇਰੇ ਵੀਰਾਂ ਹੱਥ ਗੰਡਾਸੇ ਨੇ, ਘਰ ਜੱਟ ਦੇ ਰਾਫਲ ਦਨਾਲੀ ਨਹੀਂ। ਵੇਖ ਲੈਣ ਦੋ ਹੱਥ ਕਰਕੇ, ਫੜ ਮਾਰਨੀ ਬੜੀ ਸਖਾਲੀ ਨੀ।
ਪਰ ਮੈਂ ਤਾਂ ਨਾ ਕੁਛ ਕਰ ਸਕਦੀ, ਮੈਂ ਤਾਂ ਆਪਦੇ ਭਰਾਵਾਂ ਤੋਂ ਡਰਦੀ ਆ। ਤੈਨੂੰ ਪਤਾ ਕੰਧ ਟੱਪ ਕੇ ਆਈ ਆ ਮੈਂ ਤੇਰੇ ਵਾਸਤੇ।
ਹੀਰੇ, ਪਿਆਰ ਦੇ ਵਿੱਚ ਲੋਕੀ ਕੀ ਨਹੀਂ ਕਰ ਸਕਦੇ। ਤੂੰ ਛੋਟੀ ਕੰਧ ਦੀ ਗੱਲ ਕਰਦੀ ਆ, ਇੱਥੇ ਤੱਕ ਘੜਿਆਂ ਤੇ ਤਰ ਤਰ ਕੇ ਆ ਜਾਂਦੇ ਨੇ, ਪਰ ਤੇਰਾ ਪਿਆਰ ਨਹੀਂ ਸੱਚਾ ਹੈਗਾ ਹੀਰੇ।
ਕੀ ਕਹਿਤਾ ਵੇ ਤੂੰ, ਮੇਰਾ ਪਿਆਰ ਸੱਚਾ ਨਹੀਂ? ਤੂੰ ਤਾਂ ਮੈਨੂੰ ਜਮਾਂ ਹੀ ਤੋੜਤਾ। ਮੈਂ ਤੈਨੂੰ ਇੰਨਾ ਪਿਆਰ ਕਰਦੀ ਆ, ਤੇਰੇ ਪਿੱਛੇ ਮੈਂ ਆਪਦੇ ਭਰਾਵਾਂ ਦੀ ਇੱਜ਼ਤ ਬਾਰੇ ਵੀ ਨਹੀਂ ਸੋਚਿਆ।
ਤੇ ਮੈਂ ਨਹੀਂ ਮੱਝਾਂ ਚਰਾਉਂਦਾ ਫਿਰਦਾ ਤੇਰੀ ਇੱਕ ਸਿਰਫ ਚੂਰੀ ਖਾਤਰ। ਚੂਰੀਆਂ ਤਾਂ ਮੈਨੂੰ ਮਾਵਾਂ ਵੀ ਕੁੱਟ ਕੇ ਦੇ ਦਿੰਦੀਆਂ ਸੀ ਹੀਰੇ, ਪਰ ਤੇਰੀ ਚੂਰੀ ਮੈਨੂੰ ਸਕੂਨ ਦਿੰਦੀ ਆ। ਚੱਲ ਠੀਕ ਆ ਹੀਰੇ, ਜਾ ਇਹਨਾਂ ਰਹਾ।
ਚੱਲਣ ਦੇ, ਚੱਲਣ ਦੇ, ਵਧੀਆ ਹੈ। ਉਰੇ ਆ ਓਏ।
ਪਾਣੀ ਪੀ ਲਾਂ ਮੈਂ।
ਮੈਂ ਲੇਟ ਹੋਈ ਜਾਂਦੀ ਸੀ ਜੀ।
ਲੇਟ ਕਿਉਂ ਹੋਈ ਜਾਂਦੀ ਸੀ ਭਾਈ? ਇਹ ਤਾਂ ਕਿੰਨਾ ਵਧੀਆ ਰੰਗੋ ਰੰਗ ਪ੍ਰੋਗਰਾਮ ਚੱਲ ਰਿਹਾ ਹੈ।
ਚੱਲ ਚੱਲੀਏ ਫਿਰ।
ਕੀ ਬਣੇ ਇਹਦੇ ਭਾਈ? ਹੀਰ ਰਾਂਝਾ ਬਣੇ ਤੇ ਕਿ ਮਿਰਜ਼ਾ ਸਾਹਿਬ ਬਣੇ ਇਹਦੇ?
ਚਲੋ।
ਓਏ, ਕੋਈ ਬਣ ਪੱਤੜ ਦਾ ਲਾ ਦੋ ਗੱਲ ਨੂੰ। ਮੇਰਾ ਸਾਲਾ ਪਹਿਲਾ ਬੰਦਾ ਦੇਖਿਆ ਵਾ ਜਿਹੜਾ ਤੀਵੀਂ ਥੱਲੇ ਇੰਨਾ ਲੱਗਿਆ ਹੋਇਆ ਤੂੰ ਹੈ। ਰਾਤ ਗਾਣੇ ਗਾਉਂਦੀ ਫਿਰਦੀ ਸੀ, ਬੈਲੀ ਬਣ ਮਿੱਤਰਾ, ਬੜੇ ਡਰਾਵੇ ਜਰਲੇ। ਮੈਨੂੰ ਕਹੇ ਤੁਸੀਂ।
ਨਹੀਂ ਬਾਈ, ਤੁਹਾਨੂੰ ਨਹੀਂ ਕਹਿੰਦੀ ਸੀ, ਤਾਂ ਉਹੀ ਗਾਣਾ ਮੂੰਹ ਤੇ ਚੜ ਗਿਆ ਜੀ।
ਉਹ ਭਾਈ, ਅੱਜ ਕੱਲ੍ਹ ਦੀਆਂ ਕੀ ਸਮਝਾਵਾਂ ਹੁਣ ਤੈਨੂੰ ਮੈਂ? ਇਹਨੂੰ ਬੈਲੀ ਬਣਾ ਕੇ ਕੀ ਕੱਢੇਂਗੀ ਤੂੰ? 5-7 ਲੱਖ ਇਹਦੇ ਉੱਤੇ ਲੱਗ ਜੂ, ਪੁਲਿਸ ਵਾਲੇ ਚੱਕ ਕੇ ਲੈ ਜਾਣਗੇ ਇਹਨੂੰ। ਬੰਦਾ ਨਾ ਬਣਾਈ, ਬੈਲੀ ਓ ਬਣਾਈ।
ਨਹੀਂ ਬਾਈ, ਮੈਂ ਤਾਂ ਵੈਸੇ ਹੀ ਗਾਈ ਜਾਂਦੀ ਸੀ ਗਾਣਾ।
ਹੋਰ ਗੱਲ ਹੈ?
ਨਹੀਂ, ਚਲ ਕੋਈ।
ਚਰਖੇ ਵਾਲਾ ਗੀਤ ਗਾ ਲਾ ਕੋਈ, ਦਰੀਆਂ ਬੁਣਨ ਵਾਲਾ ਗਾ ਲਾ ਕੋਈ। ਇਹਦੇ ਮਗਰ ਲੱਗ ਕੇ ਬੈਲੀ ਨਾ ਬਣ ਜੀ ਓਏ। ਜੰਮੂ ਕਸ਼ਮੀਰ ਟੱਪ ਜੂ ਜਦੋਂ ਤੈਨੂੰ ਪੁਲਿਸ ਚੱਕ ਕੇ ਲੈ ਕੇ ਜਾਊ। ਮਾੜੀ ਮੋਟੀ ਅਕਲ ਨੂੰ ਹੱਥ, ਗੱਲ ਸੁਣ, ਅਕਲ ਨੂੰ ਹੱਥ ਮਾਰਿਆ ਕਰ ਮਾੜੀ ਮੋਟੀ। ਦਾੜੀ ਆ ਗਈ ਤੇਰੇ।
ਬਾਈ, ਲੇਟ ਹੋਈ ਜਾਂਦੀ ਸੀ ਕਿਹੜਾ ਵਗ।
ਇਹਦੇ ਪੋਜ ਬਣਾਈਏ ਨੂੰ ਹੀਰ ਰਾਂਝੇ ਵਾਲੇ। ਕਿਆ ਵਜੇ ਰਾਤ?
2 ਵਜੇ ਆਇਆ।
ਬੰਦ ਕਰ ਇਹਨੂੰ। ਕਿਆ ਵਜੇ?
2 ਵਜੇ ਆਇਆ ਕਰ।
ਕਿਉਂ? ਸਾਰਾ ਤੇ ਜ਼ਿੰਮੇਵਾਰੀ ਤਹੀਂ ਚੱਕੀ ਇਹਦੇ ਵਿਆਹ ਦੀ ਸਾਲੇ ਦੀ। ਮੇਰੀ ਗੱਲ ਸੁਣ ਲੈ ਭਾਈ, ਮੈਂ ਦੇਣੇ ਪੈਸੇ, ਮੈਂ ਕਰਾਰ ਕਰਕੇ ਆਇਆ, ਮੈਨੂੰ ਤਨਖਾਹ ਕਢਾ ਕੇ ਲਿਆ ਕੇ ਦੇ ਤਿੰਨ ਬਾਈ ਤੈਨੂੰ।
ਯਾਰ ਸਾਨੂੰ ਵੀ ਲੋੜ ਆ ਯਾਰ ਤਨਖਾਹ ਦੀ।
ਕਾਹਦੀ ਲੋੜ ਆ ਤੈਨੂੰ? ਆਹਾ ਹਾ ਹਾ, ਪਤਾ ਉਹਦਾ ਕਿੰਨੇ ਦਾ ਪੋਜ ਬਣਾ ਰਿਹਾ ਸੀ ਹੀਰ ਰਾਂਝੇ ਵਾਲਾ। ਕੀ ਬਣਾ ਤੂੰ ਓਏ? ਹੀਰ ਕੀ ਰਾਂਝਾ?
ਰਾਂਝਾ ਬਣਿਆ ਤੀ, ਰਾਂਝਾ ਬਣਿਆ ਤੀ।
ਹੈ? ਦੇਖ ਲਓ ਬੁੱਥੀ ਰਾਂਝੇ ਦੀ।
ਚੱਲ ਕੋਈ ਨਾ ਬਈ, ਜਵਾਕ।
ਪਹਿਲਾ ਰਾਂਝਾ ਵਾ ਜਿਹੜਾ ਭੈਣਾ ਤੋਂ ਐਡਾ ਥੱਲੇ ਲੱਗ ਗਿਆ ਓਏ।
ਚਲੋ ਚੱਲੀਏ ਜੀ ਆਪਾਂ।
ਵਗ ਜਾਂਦੇ ਬਾਈ, ਲੇਟ ਹੋ ਰਹੇ ਨੇ ਡਿਊਟੀ ਤੋਂ।
ਬਹੂ ਨੂੰ ਵਿਗਾੜਨ ਦੇ ਵਿੱਚ ਸਭ ਤੋਂ ਵੱਡਾ ਹੱਥ ਤੇਰਾ ਹੈ। ਫਿਰ ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗਾ ਜਦੋਂ ਟੱਪ ਗਈ ਸ਼ਿਮਲੇ ਇਹ। ਤੇਰੇ ਵਰਗੇ ਦੇ ਪੰਚਾਇਤਾਂ ਨਿਬੇੜ ਨਿਬੇੜ ਲਿਆਉਂਦੀਆਂ ਹੁੰਦੀਆਂ ਕੰਜਰਾ। ਤੂੰ ਤਾਂ ਭਾਈ ਸਿਆਣੀ ਬੇਣੀ ਐ, ਹੈ ਤੂੰ ਖੜ ਖੜ ਕਰੇ ਪੋਜ ਬਣਾ ਬਣਾ ਦੇਖਣ ਲੱਗ ਰਹੀ ਉਹਨੂੰ।
ਬਾਈ ਮੈਂ ਤਾਂ ਅੰਦਰੋਂ ਆਈ ਤੀ, ਮਹਾ ਪਤਾ ਨਹੀਂ ਕੀ ਲੱਗ ਰਹੇ ਨੇ ਕਰਨਾ।
ਓ ਭਾਈ, ਕਬੀਲਦਾਰੀ ਦਾ ਕੋਈ ਚੱਜ ਕਰ ਲਿਆ ਕਰੋ ਕੋਈ, ਹੈ?
ਬਾਈ ਇਹ ਚ
ਲੋਕਾਂ ਦਾ ਕੀ ਮੂੰਹ ਫੜ ਲਓਗੇ? ਲੋਕ ਤਾਂ ਮੇਰੇ ਸਾਲ ਦੇ ਢੀ ਚਵਾ ਕੁੱਟਦੇ ਨੇ ਆਪਣੇ ਟੱਬਰ ਬਾਰੇ, ਰਹੇ ਰੱਬ ਦਾ ਨਾਂ। ਇੱਕ ਆ ਮੇਰਾ ਸਾਲਾ ਕੱਲ ਦੇਖਿਆ ਮੈਂ ਤਾਂ ਕੋਈ ਉਹ ਮੋਬਾਈਲ ਤੇ ਵੀਡੀਓ, ਕਹਿੰਦਾ ਭਾਗੂ ਭੂਗੂ ਜਾਂ ਕੌਣ ਹੈ? ਉਹਨੂੰ ਪੁੱਛਿਆ ਮਲੰਗ ਨੂੰ, ਮੇਰਾ ਸਾਲਾ ਤੈਨੂੰ ਦੂਜੇ ਵਿਹੜੇ 'ਚ ਨਹੀਂ ਜਾਣਦਾ, ਭਾਗੂ ਨੂੰ 36 ਪਿੰਡ ਜਾਣਦੇ ਨੇ।
ਫਿਰ ਉਹ ਤਾਂ
ਮਾੜੀ ਮੋਟੀ ਮੇਰੀ ਇੱਜ਼ਤ ਦੀ ਸਾਰ ਕਰ ਲਿਆ ਕਰੋ।
ਫਿਰ ਕੀ ਹੋ ਗਿਆ ਬਈ, ਜਵਾਕ ਨੇ ਕਰ ਲੈਂਦੇ ਚੋਚਲੇ, ਇਹੀ ਉਮਰ ਹੁੰਦੀ ਐ, ਐਦੂ ਮਗਰੋਂ ਕਬੀਲਦਾਰੀਆਂ 'ਚ ਫਸ ਜਾਣਗੇ। ਚਾਹ ਲਿਆਵਾਂ ਬਾਈ?
ਆ ਭਾਈ ਚੋਚਲਿਆਂ ਮਗਰ ਲੱਗੀ ਹੋਈ ਐ।
ਬਈ ਚਾਹ ਲਿਆਵਾਂ?
ਲਿਆ ਦੇ। ਕਿੱਧਰ ਨਿਕਲਿਆ ਤੇਰੇ ਵਾਲਾ?
ਪਤਾ ਨਹੀਂ ਬਈ, ਮੈਨੂੰ ਕਿਹੜਾ ਦੱਸ ਕੇ ਜਾਂਦਾ ਉਹ।
ਆ ਭੈਣ ਦਾ ਖਸਮੇ ਕੇਲ ਦੇਣ ਬਣਿਆ ਫਿਰਦਾ।
ਚੋਦਾ ਚਿੜੀਆ ਘਰੇ ਬਣਾ ਰੱਖਿਆ ਘਰ ਦਾ। ਚਾਹ ਲਾਲ ਜੀ ਬਣਾ ਕੇ ਲਈ ਭਾਈ, ਕਦੇ ਬੱਗੀ ਜੀ ਬਣਾ ਕੇ ਲਿਆ ਦੇ ਉਹਦੇ ਵਰਗੀ। ਚੋਦਾ ਬਾਗਿਆ ਤੀਵੀਂ ਨੂੰ ਛੱਡਣਾ ਹੁਣ, ਸਾਰਾ ਦਿਨ ਉੱਥੋਂ ਨਹੀਂ ਮੁੜਨਾ, ਸਾਰਾ ਦਿਨ ਉਹ ਮੈਡਮ ਜੀ ਪੱਖੇ ਥੱਲੇ ਬੈਠੂਗੀ। ਇਹ ਭਾਵੇਂ ਦਾ ਕੰਮ ਗਾਂ ਗੇਟ ਤੇ ਬਹਿ ਕੇ ਰਾਖੀ ਕਰੂ ਦੀ।